ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਮੇਰੇ ਪਿੰਡ ਹਰੀਨੋ ਚੋਂ ਹੀ ਬਣਾ ਰਹੇ ਆ ਜੀ। ਆਹ ਗਾਂ ਤੇ ਆਏ ਸੀ ਮੇਨ। ਇਹਦਾ ਥਣ ਦੇਖੋ ਤੁਸੀਂ, ਐ ਚੜ ਗਿਆ ਇਹਦਾ ਥਣ। ਇੱਥੇ ਨਾ ਤੁਸੀਂ ਘੋਲ ਨਾ ਕਰਿਆ ਕਰੋ, ਹੁਣ ਇਹਨਾਂ ਦੀ ਵੀ ਘੋਲ ਹੈਗੀ ਆ ਵੀ ਅੱਜ ਦੇਖ ਲਓ ਤੁਸੀਂ ਕਿੰਨੇ ਦਿਨ ਹੋ ਗਏ ਰਵਿੰਦਰ ਨੂੰ? 3-4 ਦਿਨ ਹੋ ਗਏ। ਕਿੰਨਾ ਦੁੱਧ ਰਹਿ ਗਿਆ ਥਣ 'ਚ? ਆ ਤੁਸੀਂ ਆਪ ਹੀ ਵੇਖ ਲਓ, ਅੱਧਾ ਕਿਲੋ ਦੁੱਧ ਰਹਿ ਗਿਆ। ਦੂਜੇ 'ਚ ਕਿੰਨਾ?
ਦੂਜੇ 'ਚ 2-2.5 ਕਿਲੋ।
ਹਜੇ ਮੰਨ ਕੇ ਚੱਲੋ ਵੀ ਜਦੋਂ ਖੜਦਾ ਸੀ ਉਦੋਂ ਹੀ ਦੱਸ ਦੇਣਾ ਹੀ ਹੈ ਨਾ। ਹਾਂ ਹੈ ਹਾਂ, ਚਲੋ ਬਿਜ਼ੀ ਸੀ ਬੰਦੇ ਤੇ ਮਸਟਾਈਟਸ ਇਹਦੇ 'ਚ ਨਾ ਹੀ ਐਂਟੀਬਾਇਓਟਿਕ ਦੀ ਲੋੜ ਨਹੀਂ ਹੁੰਦੀ।
ਆਲੂ ਪੱਟਣ ਲੱਗ ਗਏ।
ਤੁਹਾਨੂੰ ਜਿਹੜੀ ਮੇਨ ਚੀਜ਼ ਦੱਸਣ ਬਾਰੇ ਫੋਨ ਮੰਨ ਲਓ ਵੀਡੀਓ ਬਣਾ ਰਹੇ ਆ, ਇਹਦੇ ਤੁਸੀਂ ਬਸ ਵਿਟਾਮਿਨ ਹੀ ਦੇਣੇ ਆ ਇਹਨੂੰ ਤੇ ਹੋਮੋਪੈਥਿਕ ਦਵਾਈ ਨਾਲ ਇਹ ਚੀਜ਼ ਦਾ ਹੱਲ ਹੋ ਜਾਂਦਾ ਹੁੰਦਾ। ਹਰੇਕ ਚੀਜ਼ ਦਾ ਹੱਲ ਐਂਟੀਬਾਇਓਟਿਕ ਨਹੀਂ ਹੁੰਦਾ ਵੀ ਜੇ ਥਣ ਹਾਂ ਜੇ ਛਿੱਡੀ ਆਉਂਦੀ ਹੈ, ਦੁੱਧ ਖਾਰਾ ਹੋ ਗਿਆ, ਉੱਥੇ ਤਾਂ ਸ਼ਾਇਦ ਲੋੜ ਪੈਂਦੀ ਹੈ ਐਂਟੀਬਾਇਓਟਿਕ ਜਾਂ ਵਿਟਾਮਿਨ ਸੀ ਦੀ, ਤੇ ਪਰ ਇੱਥੇ ਲੋੜ ਨਹੀਂ ਪੈਂਦੀ ਗੀ। ਇਹਦਾ ਦੁੱਧ ਪੂਰਾ ਕਰ ਜਾਣਾ ਇਹ ਗਾਂ ਨੇ, ਕੋਈ ਦਿੱਕਤ ਨਹੀਂ ਗੀ। ਤੇ ਅੱਜ ਇੱਕ ਤੁਹਾਨੂੰ ਝੋਟੀ ਦਿਖਾਉਣੇ ਆ, ਬਾਈਆਂ ਨੇ ਰਿਪੀਟਰ ਲਈ ਸੀਗੀ। ਉਮਰ ਹੋਊਗੀ ਇਹਦੀ ਕੋਈ 3 3.5 ਸਾਲ, 6-7 ਵਾਰੀ ਇਹ ਰਹੀ ਨਹੀਂ ਸੀਗੀ ਉਹ ਬੰਦੇ ਕੋਲੇ, ਤੇ ਪਿੰਡੋਂ ਹੀ ਲਈ ਆ ਸਾਡੇ। ਝੋਟੀ ਬਹੁਤ ਚੰਗੀ ਆ। ਕਿੰਨੇ ਦੀ ਲਈ ਸੀ ਰਵਿੰਦਰ ਆਪਾਂ?
ਇਹ ਲਈ 51,500।
51.5 ਦੀ। ਅਸਰ ਝੋਟੀ 51,500 ਦੀ ਲਈ ਸੀਗੀ ਇਹਨਾਂ ਨੇ ਜੀ। ਠੀਕ ਹੈ, ਤੇ ਇਹ ਕਰੀਬ ਕਰੀਬ ਮੈਂ 2 ਮਹੀਨਿਆਂ ਤੇ ਚੈੱਕ ਕਰਤੀ ਸੀਗੀ ਇੱਕ ਟੀਕੇ ਤੇ। ਕਿੰਨੇ ਟੀਕੇ ਭਰੇ ਸੀ ਆਪਾਂ?
ਆਪਾਂ ਤਾਂ ਇੱਕ ਹੀ ਭਰੇ, ਪਿੱਛੋਂ ਮੈਨੂੰ ਲੱਗਦਾ ਇਹ 4 ਟੀਕੇ ਭਰੇ ਵੇ ਸੀ।
ਹਾਂ, ਇਹਦੇ ਆਹ ਸੀਮਨ ਲਾਇਆ ਜੀ 21105, ਟੀਕਾ ਵੀ ਚੰਗਾ ਹੀ ਭਰਾਇਆ NDDB ਦਾ। ਆਹ ਦੇਖੋ, ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀ। ਇਹ ਕਹਿੰਦੇ ਵੀ ਟੀਕਾ ਆਪਾਂ ਚੰਗਾ ਲਾਉਣਾ। ਮੈਂ ਇਹਨਾਂ ਨੂੰ ਕਿਹਾ ਸੀ ਵੀ ਝੋਟੀ ਰਿਪੀਟਰ ਹੈ, ਕਹਿੰਦੇ ਯਾਰ ਆਪਾਂ ਵੀ ਸਾਨੂੰ ਪਤਾ ਗੱਭਣ ਹੋ ਜਾਊਗੀ ਤੇ ਵੀ ਤੂੰ ਟੀਕਾ ਚੰਗਾ ਭਰ। ਬਈ ਇੱਕੇ ਟੀਕੇ ਤੇ ਗੱਭਣ ਹੋ ਗਈ ਹੈ ਝੋਟੀ। ਇੱਕੇ ਤੇ ਹੀ ਹੋਈ ਹੈ ਨਾ ਬਈ, ਕੋਈ ਝੂਠ ਤਾਂ ਨਹੀਂ ਨਾ?
ਨਹੀਂ ਨਹੀਂ, ਇੱਕੇ ਤੇ ਹੋਈ ਆ ਬਾਈ।
ਹਾਂ, ਇੱਕੇ ਟੀਕੇ ਤੇ ਗੱਭਣ ਹੋਈ ਹੈ ਜੀ ਝੋਟੀ ਇਹ, ਫੁੱਲ ਰਿਪੀਟਰ ਝੋਟੀ। ਤੁਸੀਂ ਦੇਖੋ 51,000 ਦੀ ਜੇ ਵੇਖ ਕੇ ਤਾਂ ਆਪਾਂ ਗਾਂ ਆ ਜਾਂਦੀ ਹੈ ਦੁੱਧ ਪੀਣ ਵਾਸਤੇ, ਤੇ ਇਹਨਾਂ ਨੇ ਅਸਰ ਝੋਟੀ ਲਈ ਸੀ ਬਾਈਆਂ ਨੇ, ਪੂਰਾ ਵੱਡਾ ਰਿਸਕ ਲਿਆ ਸੀ। ਨਾਲੇ ਉਹਨਾਂ ਨੇ ਦੱਸਿਆ ਹੋਇਆ ਸੀ, ਉਹਨੇ ਦੱਸਿਆ ਹੀ ਤੁਹਾਨੂੰ ਨਾ ਵੀ ਰਹਿੰਦੀ ਨਹੀਂ ਹਨਾ?
ਨਹੀਂ ਨਹੀਂ,
ਹਾਂ, ਉਹਨੇ ਦੱਸਿਆ ਹੀ ਸਾਨੂੰ ਬਾਈ।
ਹਾਂ ਹਾਂ, ਉਹਨੇ ਦੱਸਿਆ ਸੀਗਾ ਵੀ ਨਹੀਂ ਰਹਿੰਦੀ।
ਉਹ ਤਾਂ ਰਹਿੰਦੀ ਨਹੀਂ ਬਾਈ ਇਹ।
ਹਾਂ, 2-3 ਵਾਰੀ, 3-4 ਵਾਰੀ ਟੀਕਾ ਭਰਿਆ ਹੋਇਆ ਸੀ, ਬਾਕੀ ਹੀਟ 'ਚ ਵੀ ਪ੍ਰੋਪਰ ਨਹੀਂ ਆ ਰਹੀ ਸੀਗੀ। ਮਿਨਰਲ ਮਿਕਸਚਰ ਪਾ ਕੇ ਇਹਦੇ ਸੀਮਨ ਲਾਇਆ ਜੀ ਤੇ ਗੱਭਣ ਅੱਜ ਕਿੰਨੇ ਚਿਰ ਦੀ ਹੋ ਗਈ ਹੁਣ? 4.5 ਮਹੀਨਿਆਂ ਦੀ ਗੱਭਣ ਆ ਜੀ ਇਹ ਹੁਣ। ਆਪੇ ਹੀ ਕੀਤੀ ਆ ਰੱਬ ਦੀ ਕਿਰਪਾ ਨਾਲ, ਚਲੋ ਗੱਭਣ ਹੋ ਗਈ ਆ ਜੀ। ਹੁਣ ਮੁੱਲ ਪੈ ਜਾਣਾ ਝੋਟੀ ਦਾ। Not for sale ਹੈ ਜੀ, ਇਹ ਸੇਲ ਨਹੀਂ ਗੀ ਝੋਟੀ, ਨਾ ਹੀ ਗਾਂਹ ਨੂੰ ਇਹਨਾਂ ਨੇ ਵੇਚਣੀ ਆ। ਕਈ ਵਾਰ ਕਿਸੇ ਬੰਦੇ ਦੇ ਮਨ 'ਚ ਹੁੰਦਾ, ਵੇਚਣੀ ਨਹੀਂ ਗੀ, ਝੋਟੀ ਚੰਗੀ ਆ, ਮਾਂ ਥੱਲੇ ਦੁੱਧ ਬਹੁਤ ਸੀਗਾ ਜੀ। ਬਸ ਉਹਨੂੰ ਇਹੀ ਦਿਖਾਉਣਾ ਸੀਗਾ ਵੀ ਦੇਖੋ ਜੇ ਇਹਨਾਂ ਨੇ 51,000 ਰੁਪਈਆ ਲਾਇਆ, ਰਿਸਕ ਲਿਆ, ਤਾਂ ਝੋਟੀ ਅੱਜ ਗੱਭਣ ਖੜੀ ਆ ਜੀ। ਤੇ ਹੁਣ ਰੱਬ ਸੁੱਖ ਰੱਖੇ। ਹੈ ਖਾਸ ਬੰਦੇ ਤੋਂ ਹੀ ਲਈ ਸੀ, ਪਿੰਡੋਂ ਹੀ ਆਪਣੇ, ਤੇ ਪਹਿਲੇ ਟੀਕੇ ਤੇ ਹੀ ਗੱਭਣ ਹੋ ਗਈ ਹੈ ਜਦੋਂ ਆਈ ਹੈ ਇੱਥੇ ਇਹਨਾਂ ਦੇ ਘਰੇ, ਕੋਈ ਦਿੱਕਤ ਨਹੀਂ ਆਈਗੀ।
ਖਾਸ ਬੰਦੇ ਤੋਂ ਲਈ,
ਪਹਿਲਾਂ ਆਪਾਂ ਟਰੀਟਮੈਂਟ ਕੀਤਾ, ਦਵਾਈ ਤਾਂ ਨਹੀਂ ਭਰੀ ਸੀ ਨਾ, ਪਾਊਡਰ ਲੈ ਕੇ ਦਿੱਤਾ ਸੀ ਨਾ?
ਗੋਲੀਆਂ ਦਿੱਤੀਆਂ ਹੀ ਨਾ ਨਿੱਕੇ, ਕੱਲੀਆਂ ਗੋਲੀਆਂ ਦੇ ਕੇ ਹੀਟ ਚ ਆਈ ਤੇ ਗੱਭਣ ਹੋ ਗਈ ਹੈ ਨਾ। ਹਾਂ, ਧੰਨਵਾਦ ਜੀ।